ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਉੱਥੇ ਹੀ ਲਗਾਤਾਰ ਉਹਨਾਂ ਦਾ ਹਾਲ ਜਾਣਨ ਦੇ ਲਈ ਕਈ ਗੀਤਕਾਰ ਤੇ ਦੂਜੇ ਪਾਸੇ ਉੱਥੇ ਹੀ ਸੋਨੀਆ ਮਾਨ ਤੇ ਕਈ ਹੋਰ ਪਹੁੰਚੇ ਨੇ। ਤੇ ਜਿਸ ਤੋਂ ਬਾਅਦ ਦੱਸਦੀ ਹੈ ਕਿ ਸੋਨੀਆ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਝੂਠੀਆਂ ਅਫਵਾਹਾਂ ਜਿਹੜੀਆਂ ਕਿ ਰਾਜਵੀਰ ਜਵੰਦਾ ਨੂੰ ਲੈ ਕੇ ਫੈਲਾਈਆਂ ਜਾ ਰਹੀਆਂ ਨੇ ਤੇ ਇਹਨਾਂ ਨੂੰ ਲੈ ਕੇ ਜਿਹੜੀਆਂ ਕਿ ਬੰਦ ਕੀਤਾ ਜਾਵੇ। ਤੇ ਦੂਜੇ ਪਾਸੇ ਉਹਨਾਂ ਨੇ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਦੀ ਜਿਹੜੀ ਕਿ ਸਿਹਤ ਕੱਲ੍ਹ ਦੇ ਨਾਲੋਂ ਬਹੁਤ ਠੀਕ ਹੈ ਤੇ ਸੁਧਾਰ ਆਇਆ ਹੈ। ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਸੋਨੀਆ ਮਾਨ ਵੀ ਪਹੁੰਚੇ ਨੇ ਤੇ ਦੂਜੇ ਪਾਸੇ ਉੱਥੇ ਹੀ ਕਈ ਹੋਰ ਜਿਹੜੇ ਕਿ ਜਿਹੜੇ ਕਿ ਕਲਾਕਾਰ ਪਹੁੰਚੇ ਨੇ ਤੇ ਜਿਸ ਨੂੰ ਲੈ ਕੇ ਸੋਨੀਆ ਮਾਨ ਨੇ ਝੂਠੀਆਂ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਜਵਾਬ ਦਿੱਤਾ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਂਦਾ ਪਿਆ and he will be fine. Bus, thank you ਜੀ।
ਸਭ ਤੋਂ ਪਹਿਲਾਂ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ। ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਤੇ ਰਾਜਵੀਰ ਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ।
ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫੈਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਂਦਾ ਪਿਆ and he will be fine. Bus, thank you ਜੀ।
ਸਭ ਤੋਂ ਪਹਿਲਾਂ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ।
ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ। ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਤੇ ਰਾਜਵੀਰ ਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ।
ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ। ਰਾਜਵੀਰ ਬਿਲਕੁਲ ਸਹੀ ਹੈ, ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ, ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ। ਔਰ ਇਹ ਝੂਠੀਆਂ ਜਿਹੜੀਆਂ ਖਬਰਾਂ ਨੈਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ, ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ। ਔਰ ਇਹ ਜੀ ਕੋਈ ਗੱਲ ਨਹੀਂ ਹੈਗੀ, ਉਹਦੀ ਸਿਹਤ ਦੇ ਵਿੱਚ ਸੁਧਾਰ ਆਂਦਾ ਪਿਆ and he will be fine. Bus, thank you ਜੀ।
ਸਭ ਤੋਂ ਪਹਿਲਾਂ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਬਹੁਤ ਹੀ ਪਿਆਰਾ ਛੋਟਾ ਵੀਰ ਔਰ ਹਰੇਕ ਸਿੰਗਰ ਨੂੰ, ਵੱਡੇ ਨੂੰ ਛੋਟੇ ਨੂੰ ਇੱਜ਼ਤ ਦੇਣ ਵਾਲਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਛੇਤੀ ਤੰਦਰੁਸਤ ਕਰੇ। ਔਰ ਮੈਂ ਅੰਦਰੋਂ ਹੋ ਕੇ ਆਇਆ ਵਾਂ, ਉਹਨਾਂ ਦੀ ਵਾਈਫ ਨੂੰ ਮਿਲ ਕੇ ਆਇਆ ਵਾਂ। ਅੱਗੇ ਨਾਲੋਂ ਸਥਿਤੀ ਬਿਹਤਰ ਆ। ਪਰਮਾਤਮਾ ਕਰੇ ਅੱਜ ਦਾ ਦਿਨ, ਇਹਦੋਂ ਅਗਲਾ ਦਿਨ, ਇਹਦੋਂ ਆਉਣ ਵਾਲੇ ਦਿਨ ਜਿਹੜੇ ਹੋਰ ਬਿਹਤਰ ਹੋ ਜਾਣ ਤੇ ਉਹ ਸਾਡਾ ਵੀਰ ਦੁਬਾਰਾ ਫੇਰ ਲੋਕਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਆ ਜੀ, ਚੜ੍ਹਦੀ ਕਲਾ 'ਚ ਰਵੇ। ਸਾਡਾ ਬਹੁਤ ਹੀ ਪਿਆਰਾ ਵੀਰ ਆ, ਬਹੁਤ ਹੀ ਹਰੇਕ ਨੂੰ ਇਹ ਨਹੀਂ ਜਿੰਨੇ ਉਹ ਪ੍ਰੋਗਰਾਮਾਂ ਤੇ ਵੀ ਜਾਂਦਾ ਉਹਨਾਂ ਲੋਕਾਂ ਨਾਲ ਵੀ ਉਹਦਾ ਰਾਬਤਾ ਇਹੋ ਜਿਹਾ ਹੋ ਜਾਂਦਾ ਜਿਸ ਤਰ੍ਹਾਂ ਪਰਿਵਾਰਕ ਮਾਹੌਲ ਦੇ ਵਿੱਚ ਜਾ ਕੇ ਢਲ ਜਾਣਾ। ਤਾਂ ਮੇਰਾ ਤਾਂ ਆਸਟ੍ਰੇਲੀਆ ਦੇ ਵਿੱਚ ਮੈਂ ਤੇ ਰਾਜਵੀਰ ਤੇ ਨਛੱਤਰ ਭਾਜੀ ਜਦੋਂ ਗਏ ਉਦੋਂ ਤੋਂ ਪਿਆਰ ਬਣ ਗਿਆ, ਤਾਂ ਮੇਰੇ ਤੇ ਘਰੇ ਵੀ ਇੱਕ ਦੋ ਵਾਰ ਜਾ ਕੇ ਆਇਆ।